ਸਾਡੇ ਦੇਸ਼ ਦੇ ਲੀਡਰ ਕਿਵੇਂ ਰਾਜਨੀਤੀ ਦੇ ਪੱਧਰ ਨੂੰ ਹੇਠਾਂ ਸੁੱਟਦੇ ਜਾ ਰਹੇ, ਹੱਦਾਂ ਹੀ ਟੱਪਦੇ ਜਾ ਰਹੇ, ਕਿਵੇਂ ਰਾਜਨੀਤੀ ਦੇ ਪੱਧਰ ਨੂੰ ਬਿਲਕੁਲ ਨੀਵਾਂ ਲਿਜਾ ਰਹੇ, ਉਸ ਦੀਆਂ ਦੋ ਉਦਾਹਰਨਾਂ ਦੇ ਬਾਰੇ, ਦੋ ਮਿਸਾਲਾਂ ਦੇ ਬਾਰੇ ਅਸੀਂ ਤੁਹਾਨੂੰ ਦੱਸਣ ਲੱਗੇ ਹਾਂ। ਇਹ ਤਸਵੀਰ ਵੇਖੋ, ਇਹ ਤਸਵੀਰ ਸਾਹਮਣੇ ਆਈ ਹੈ Delhi ਤੋਂ, ਜਿਹੜੀ ਕਿ ਆਮ ਆਦਮੀ ਪਾਰਟੀ ਨੇ ਸਾਂਝੀ ਕੀਤੀ ਹੈ। ਇੱਕ ਸੜਕ ਤੇ ਇੱਕ ਲਾਈਟ ਲੱਗੀ ਹੈ, ਖੰਭਾ ਹੈ ਤੇ ਉਸ ਤੇ ਲੱਗੀ ਹੈ ਲਾਈਟ, ਪਰ ਉਸ ਦੇ ਉੱਪਰ ਇੱਕ ਫਲੈਕਸ ਬੋਰਡ ਲੱਗਾ ਹੋਇਆ ਤੇ ਫਲੈਕਸ ਬੋਰਡ ਤੇ ਲਿਖਿਆ ਗਿਆ ਕਿ ਇਹ ਲਾਈਟ ਖੰਭੇ ਸਮੇਤ ਰੇਖਾ ਗੁਪਤਾ ਜੀ ਮੁੱਖ ਮੰਤਰੀ Delhi ਸਰਕਾਰ ਦੇ ਫੰਡ ਦੁਆਰਾ ਲਾਈ ਗਈ ਹੈ। ਭਾਵ ਇਸ ਲਾਈਟ ਦੇ ਲਈ, ਖੰਭੇ ਦੇ ਲਈ ਰੇਖਾ ਗੁਪਤਾ CM ਨੇ ਫੰਡ ਦਿੱਤਾ ਤਾਂ ਜਾ ਕੇ ਇਹ ਲਾਈਟ ਤੇ ਖੰਭਾ ਲੱਗਾ। ਆਮ ਆਦਮੀ ਪਾਰਟੀ ਸੋਸ਼ਲ ਮੀਡੀਆ ਤੇ ਇਸ ਦਾ ਉਡਾ ਰਹੀ ਹੈ ਮਜ਼ਾਕ ਕਿ ਵੇਖੋ ਕਿਸ ਪੱਧਰ ਤੱਕ ਇਹ ਡਿੱਗ ਗਏ ਕਿ ਇੱਕ ਲਾਈਟ ਲਾਈ ਹੈ, ਖੰਭਾ ਲਾਇਆ ਇੱਕ, ਤੇ ਉਸ ਦਾ ਵੀ ਕ੍ਰੈਡਿਟ ਲੈ ਰਹੇ, ਉੱਤੇ ਫਲੈਕਸ ਬੋਰਡ ਲਾ ਕੇ ਕਿਵੇਂ ਨੀਵੇਂ ਪੱਧਰ ਦੀ ਰਾਜਨੀਤੀ ਭਾਜਪਾ ਦੇ ਵੱਲੋਂ ਕੀਤੀ ਜਾ ਰਹੀ ਹੈ। CM Rekha Gupta ਵਾਹ, ਅਜਿਹੇ ਸ਼ਬਦ ਆਪਣੀ ਪੋਸਟ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਵਰਤੇ ਗਏ। ਪਹਿਲਾਂ ਅਜਿਹਾ ਨਹੀਂ ਵੇਖਣ ਨੂੰ ਮਿਲਿਆ ਕਿ ਇੱਕ ਲਾਈਟ ਲਾਈ ਹੋਵੇ ਤੇ ਉੱਥੇ ਮੁੱਖ ਮੰਤਰੀ ਦਾ ਨਾਂ ਤੇ ਫੋਟੋ ਵੀ ਲਾਈ ਗਈ ਹੋਵੇ ਕਿ ਮੁੱਖ ਮੰਤਰੀ ਦੇ ਫੰਡ ਦੇ ਵਿੱਚੋਂ ਇਹ ਲਾਈਟ ਤੇ ਖੰਭਾ ਲੱਗਿਆ। ਇਹ ਤਾਂ ਹੋ ਗਈ Delhi ਦੀ ਗੱਲ। ਹੁਣ ਤੁਹਾਨੂੰ ਪੰਜਾਬ ਦੀ ਗੱਲ ਦੱਸਦੇ ਹਾਂ। ਦੂਜੀ ਮਿਸਾਲ ਪੰਜਾਬ ਤੋਂ ਹੈ। ਆਮ ਆਦਮੀ ਪਾਰਟੀ ਨੇ Delhi 'ਚ ਤਾਂ ਭਾਜਪਾ ਦਾ ਮਜ਼ਾਕ ਉਡਾ ਲਿਆ, ਪਰ ਆਮ ਆਦਮੀ ਪਾਰਟੀ ਪੰਜਾਬ 'ਚ ਆਪ ਕੀ ਕਰ ਰਹੀ ਹੈ, ਤੁਹਾਨੂੰ ਉਹ ਵੀ ਦੱਸਦੇ ਹਾਂ। ਪੰਜਾਬ 'ਚ ਸਰਕਾਰ ਦੇ ਵੱਲੋਂ ਕੁਝ ਸੜਕਾਂ ਦਾ ਪੈਚਵਰਕ ਕੀਤਾ ਜਾ ਰਿਹਾ ਤੇ ਕੁਝ ਦੀ ਮੁਰੰਮਤ ਕੀਤੀ ਜਾ ਰਹੀ ਹੈ, ਕੁਝ ਨੂੰ ਚੌੜੀਆਂ ਕੀਤਾ ਜਾ ਰਿਹਾ। ਪਰ ਸਰਕਾਰ ਕੀ ਕਰ ਰਹੀ ਹੈ? ਇਹਨਾਂ ਸੜਕਾਂ ਦੇ ਕੰਢੇ ਤੇ ਲੋਹੇ ਦੇ ਬੋਰਡ ਲਾਏ ਜਾ ਰਹੇ, ਜਿਨ੍ਹਾਂ ਦੇ ਉੱਤੇ ਸਿੱਧਾ ਸਿੱਧਾ ਲਿਖਿਆ ਜਾ ਰਿਹਾ। ਉਹ ਵੀ ਦੇਖ ਲਓ ਕਿ ਪੰਜਾਬ ਦੀ ਸਰਕਾਰ ਕੀ ਲਿਖ ਰਹੀ ਹੈ। ਇਹ ਸੜਕ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬਣਵਾਈ ਹੈ। ਇਹ ਉਹਨਾਂ ਨੇ ਤਾਂ ਚਲੋ ਫੰਡ ਦਾ ਜ਼ਿਕਰ ਤਾਂ ਕੀਤਾ ਕਿ ਫੰਡ ਦਿੱਤਾ ਤਾਂ ਬਣੀ ਹੈ, ਇੱਥੇ ਤਾਂ ਫੰਡ ਵੀ ਨਹੀਂ ਲਿਖਿਆ, ਸਿੱਧਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬਣਵਾਈ ਹੈ। ਜਿਵੇਂ ਉਹਨਾਂ ਨੇ ਆਪਣੇ ਪੈਸੇ ਖਰਚ ਕੇ, ਨਿੱਜੀ ਪੈਸੇ ਖਰਚ ਕੇ ਸੜਕ ਬਣਵਾਈ ਹੋਵੇ, ਕਿਸੇ ਨੇ ਨਿੱਜੀ ਪੈਸੇ ਵੀ ਖਰਚੇ ਹੋਣ, ਉਹ ਵੀ ਅਜਿਹਾ ਬੋਰਡ ਨਹੀਂ ਲਾਉਂਦਾ। ਉਹਨਾਂ ਨੇ ਤਾਂ ਖੰਭੇ ਤੇ ਚਲੋ ਫਲੈਕਸ ਬੋਰਡ ਲਾਇਆ, ਜੋ ਕਿ 2-4 ਦਿਨਾਂ ਦੇ ਵਿੱਚ, ਮਹੀਨਿਆਂ ਦੇ ਵਿੱਚ ਖਰਾਬ ਹੋ ਕੇ ਡਿੱਗ ਪੈਣਾ, ਖਤਮ ਹੋ ਜਾਣਾ, ਪਰ ਇੱਥੇ ਲੋਹੇ ਦੇ ਬੋਰਡ ਲਾ ਦਿੱਤੇ ਗਏ, ਲੋਹੇ ਦੇ ਬੋਰਡ ਲਾਏ ਗਏ ਅਤੇ ਫੰਡਾਂ ਦਾ ਜ਼ਿਕਰ ਵੀ ਨਹੀਂ, ਕਿਸ ਨੇ ਲਗਵਾਏ ਉਸ ਦਾ ਵੀ ਜ਼ਿਕਰ ਨਹੀਂ ਕਿ ਪੰਜਾਬ ਮੰਡੀ ਬੋਰਡ ਨੇ ਲਾਏ, ਪੰਜਾਬ ਸਰਕਾਰ ਨੇ ਲਾਏ, ਜੋ ਸੜਕਾਂ ਬਣਾਉਣ ਵਾਲਾ ਮਹਿਕਮਾ ਉਹਨਾਂ ਨੇ ਲਾਏ, ਕੁਝ ਵੀ ਨਹੀਂ ਲਿਖਿਆ, ਸਿੱਧਾ ਹੀ ਲਿਖਿਆ ਗਿਆ। ਤੇ ਬਣਾਈ ਕਿੰਨੀ ਹੈ ਸੜਕ, ਜ਼ਰਾ ਉਹ ਵੀ ਵੇਖੋ। ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਪਟਿਆਲਾ ਭਾਦਸੋਂ ਸੜਕ ਤੋਂ ਰਣਜੀਤ ਨਗਰ ਤੱਕ ਇਹ ਸੜਕ ਬਣਾਈ ਗਈ ਹੈ, 0.40 ਕਿਲੋਮੀਟਰ। ਕਿੰਨਾ ਬਣਦਾ? 400 ਮੀਟਰ।
ਅੱਧਾ ਕਿਲੋਮੀਟਰ ਵੀ ਨਹੀਂ, 400 ਮੀਟਰ ਸੜਕ ਬਣਾ ਕੇ ਉਸ ਤੇ ਭਗਵੰਤ ਮਾਨ ਦਾ ਮੁੱਖ ਮੰਤਰੀ ਦਾ ਨਾਂ ਲਿਖਿਆ ਜਾ ਰਿਹਾ ਤੇ ਲੋਹੇ ਦਾ ਬੋਰਡ ਲਾਇਆ ਗਿਆ। ਵੇਖੋ ਕਿੱਥੋਂ ਤੱਕ ਪੰਜਾਬ ਦੀ ਰਾਜਨੀਤੀ ਜਿਹੜੀ ਹੈ ਉਹ ਡਿੱਗ ਗਈ ਹੈ। ਉਹੀ ਭਗਵੰਤ ਮਾਨ ਜਿਹੜੇ ਕਹਿੰਦੇ ਸੀ ਕਿ ਨੀਂਹ ਪੱਥਰ ਲਾਉਣੇ ਹੀ ਨਹੀਂ ਚਾਹੀਦੇ, ਜੇਕਰ ਲਾਉਣੇ ਵੀ ਨੇ ਮਜ਼ਦੂਰਾਂ ਦੇ ਤੇ ਮਿਸਤਰੀਆਂ ਦੇ ਨਾਂ ਲਿਖਿਆ ਕਰਾਂਗਾ ਮੈਂ। ਸ਼ੁਰੂਆਤ ਉਹਨਾਂ ਨੇ ਕਰ ਵੀ ਦਿੱਤੀ ਸੀ ਜਦੋਂ ਸੰਗਰੂਰ ਤੋਂ ਸੰਸਦ ਮੈਂਬਰ ਸੀ, ਪਰ ਵੇਖੋ ਸਮਾਂ ਕਿਵੇਂ ਬਦਲਦਾ। ਨੀਂਹ ਪੱਥਰ ਤਾਂ ਧੜਾ ਧੜ ਰੱਖੇ ਜਾ ਰਹੇ, ਨੀਂਹ ਪੱਥਰਾਂ ਤੇ ਨਾਂ ਨਹੀਂ ਗਿਣੇ ਜਾਂਦੇ ਅੱਜ ਕੱਲ੍ਹ। ਕਿੰਨੇ ਕਿੰਨੇ ਲੀਡਰਾਂ ਦੇ ਨਾਂ ਲਿਖੇ ਜਾ ਰਹੇ, ਇੱਥੋਂ ਤੱਕ ਕਿ Delhi ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦਾ ਨਾਂ ਵੀ ਲਿਖ ਦਿੱਤਾ ਜਾਂਦਾ। ਤੇ ਹੁਣ ਇਹ ਨਵਾਂ ਰਿਵਾਜ ਸ਼ੁਰੂ ਕੀਤਾ, ਨਵੀਂ ਰੀਤ ਪਾਈ ਹੈ ਆਮ ਆਦਮੀ ਪਾਰਟੀ ਨੇ, ਜਿਹੜੀ ਕਿ ਪੰਜਾਬ ਦੇ ਵਿੱਚ ਅੱਗੇ ਵੀ ਜਾਰੀ ਰਹਿ ਸਕਦੀ ਹੈ, ਕਿਉਂਕਿ ਜੋ ਜੋ ਪਿਰਤਾਂ ਹੁਣ ਪੈਣਗੀਆਂ ਉਸ ਤੋਂ ਜਿਹੜੇ ਅਕਾਲੀ ਕਾਂਗਰਸੀ ਨੇ ਉਹ ਹੋਰ ਵੀ ਅੱਗੇ ਵਧਣਗੇ, ਉਹ ਪਿੱਛੇ ਹਟਣ ਵਾਲੇ ਨਹੀਂ। ਇਸ ਕਰਕੇ ਇਹ ਰੀਤ ਜੋ ਪਈ ਹੈ, Delhi ਦੇ ਵਿੱਚ ਆਪ ਨੇ ਭਾਜਪਾ ਦਾ ਮਜ਼ਾਕ ਉਡਾਇਆ, ਪਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੀ ਉਹੀ ਕੰਮ ਕੀਤਾ, ਥੋੜਾ ਉਸ ਤੋਂ ਅੱਗੇ ਵੱਧ ਕੇ ਹੀ ਕੰਮ ਕੀਤਾ। ਇਸ ਤਰੀਕੇ ਦੀਆਂ ਇਹ ਮਿਸਾਲਾਂ ਇਸ ਵੇਲੇ ਰਾਜਨੀਤੀ ਦੇ ਵਿੱਚ ਵੇਖਣ ਨੂੰ ਮਿਲ ਰਹੀਆਂ। ਜਦੋਂ ਇਹ ਬੋਰਡ ਸਾਹਮਣੇ ਆਏ, ਪਹਿਲਾਂ ਤਾਂ ਸੋਸ਼ਲ ਮੀਡੀਆ ਤੇ ਕੁਝ ਲੋਕਾਂ ਨੇ ਆਖਿਆ ਇਹ AI ਨਾਲ ਬਣਾਈ ਗਈ ਫੋਟੋ ਜਾਪਦੀ ਹੈ ਜੋ ਬੋਰਡ ਲਾਏ ਗਏ ਮਾਨ ਸਰਕਾਰ ਨੂੰ ਬਦਨਾਮ ਕਰਨ ਲਈ, ਪਰ ਹੌਲੀ ਹੌਲੀ ਮੀਡੀਆ ਰਿਪੋਰਟਾਂ ਸਾਹਮਣੇ ਆਈਆਂ, ਨਹੀਂ ਇਹ AI ਨਹੀਂ ਹੈ, ਇਹ ਤਾਂ ਸੱਚ ਹੈ। ਉਸ ਤੋਂ ਬਾਅਦ ਪਤਾ ਲੱਗਾ ਕਿ ਸੱਚਮੁੱਚ ਹੀ ਸੜਕਾਂ ਤੇ ਇਹ ਲੋਹੇ ਦੇ ਬੋਰਡ ਲਾ ਦਿੱਤੇ ਗਏ ਕਿ ਇਹ ਸੜਕ ਮੁੱਖ ਮੰਤਰੀ ਭਗਵੰਤ ਮਾਨ ਨੇ ਬਣਾਈ ਹੈ। ਇਹ ਜੋ ਲਾਈਟ ਤੇ ਖੰਭਿਆਂ ਤੇ Delhi 'ਚ ਫਲੈਕਸ ਬੋਰਡ ਲੱਗੇ ਤੇ ਪੰਜਾਬ ਦੇ ਵਿੱਚ ਜੋ ਸੜਕਾਂ ਤੇ ਲੋਹੇ ਦੇ ਬੋਰਡ ਲਾਏ ਗਏ, ਇਹਨਾਂ ਦੇ ਬਾਰੇ ਜੇਕਰ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਤਾਂ ਕਮੈਂਟ ਜ਼ਰੂਰ ਕਰਿਓ।